ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਅੱਜ ਪਨੀਰ ਦੇ ਕੋਫਤਿਆਂ ਦੀ ਸਬਜ਼ੀ। ਆਪਾਂ ਨੇ ਪਨੀਰ ਲਿਆ ਜੀ, ਵਿੱਚ ਇਹਦੇ ਧਨੀਆ ਪਾਇਆ ਆ ਜੀ। ਆਪਾਂ ਨੇ ਲਿਆ ਪਿਆਜ਼ ਆ, ਲਸਣ ਆ, ਟਮਾਟਰ ਨੇ। ਹਾਂਜੀ, ਆ ਜੀ ਆਪਾਂ ਨੇ ਹਰੇ ਲਸਣ ਦੀਆਂ ਭੂਕਾਂ ਲਈਆਂ ਨੇ। ਆਹ ਲਿਆ ਆਪਾਂ ਨੇ ਹਰਾ ਧਨੀਆ। ਹਾਂਜੀ, ਥੋੜੀ ਜਿਹੀ ਜੀ ਆਪਾਂ ਪਾ ਰਹੇ ਹਾਂ ਲਾਲ ਮਿਰਚ, ਥੋੜੀ ਜਿਹੀ ਪਾ ਰਹੇ ਹਾਂ ਜੀ ਹਲਦੀ। ਆ ਜੀ ਆਪਣੇ ਹੈਗੇ ਨਮਕ, ਮਿਰਚ, ਹਲਦੀ, ਆਪਣੇ ਸੁੱਕੇ ਮਸਾਲੇ ਰੱਖੇ ਨੇ। ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜੀ ਨਮਕ। ਹਾਂਜੀ, ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜੀ ਬੇਸਣ ਪਾ ਰਹੇ ਹਾਂ। ਤਿੰਨ ਚਮਚੇ ਜੀ ਆਪਾਂ ਨੇ ਪਾ ਲਏ ਬੇਸਣ ਦੇ। ਹਾਂਜੀ, ਬੇਸਣ ਨੂੰ ਆਪਾਂ ਪਨੀਰ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਥੋੜਾ ਜਿਹਾ ਜੀ ਆਪਾਂ ਨੇ ਇਹਦੇ ਵਿੱਚ ਹਰਾ ਧਨੀਆ ਪਾਇਆ। ਹਾਂਜੀ, ਜਿਹੜੇ ਭੈਣ ਭਾਈ ਜੀ ਆਪਣੇ ਨਾਲ ਜੁੜੇ ਹੋਏ ਨੇ ਜੀ, ਉਹਨਾਂ ਦਾ ਧੰਨਵਾਦ। ਜਿਹੜੇ ਹੋਰ ਵੀ ਜੀ ਆਪਣੀ ਵੀਡੀਓ ਦੇਖਦੇ ਨੇ ਜੀ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ। ਹਾਂਜੀ, ਤੁਹਾਨੂੰ ਪਤਾ ਹੀ ਹੈ ਜੀ, ਅਸੀਂ ਜਿਹੜੀ ਵੀ ਵੀਡੀਓ ਬਣਾਉਂਦੇ ਆ ਜੀ, ਬੜੇ ਸ਼ੌਂਕ ਨਾਲ ਤੇ ਪਿਆਰ ਨਾਲ ਬਣਾਉਂਦੇ ਆ। ਬੇਸਣ ਨੂੰ ਜੀ ਪਨੀਰ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹਾਂਜੀ, ਕੜਾਹੀ ਦੇ ਵਿੱਚ ਜੀ ਆਪਾਂ ਨੇ ਤੇਲ ਗਰਮ ਹੋਣਾ ਰੱਖਿਆ। ਹਾਂਜੀ, ਪਨੀਰ ਜੀ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਲਿਆ। ਆਪਾਂ ਇਹਨਾਂ ਦੇ ਕੋਫਤੇ ਬਣਾ ਰਹੇ ਹਾਂ ਜੀ। ਹਾਂਜੀ, ਆਪਾਂ ਜੀ ਇਸ ਤਰ੍ਹਾਂ ਹੱਥ ਦੇ ਨਾਲ ਘੁਮਾ ਕੇ ਗੋਲ ਗੋਲ ਇਹਨਾਂ ਦੇ ਬਣਾ ਲਾਂਗੇ ਜੀ। ਸ਼ੇਪ ਜੀ ਆਪਾਂ ਜਿਹੋ ਜਿਹੀ ਦੇਣੀ ਆਪਣੀ ਮਰਜ਼ੀ ਨਾਲ ਦੇ ਸਕਦੇ ਹਾਂ। ਹਾਂਜੀ, ਤੇਲ ਜੀ ਆਪਣਾ ਗਰਮ ਹੋ ਚੁੱਕਿਆ, ਆਪਾਂ ਕੱਲਾ ਕੱਲਾ ਕਰਕੇ ਕੋਫਤਾ ਪਾ ਦਾਂਗੇ ਵਿੱਚ। ਹਾਂਜੀ, ਬੇਸਣ ਤੇ ਪਨੀਰ ਦੇ ਜੀ ਆਪਾਂ ਇਸ ਤਰ੍ਹਾਂ ਦੇ ਕੋਫਤੇ ਬਣਾਉਂਦੇ ਆ, ਬਹੁਤ ਵਧੀਆ ਬਣਦੇ ਨੇ। ਹਾਂਜੀ, ਆਪਾਂ ਨੇ ਜੀ ਸਾਰੇ ਕੋਫਤੇ ਤੇਲ ਦੇ ਵਿੱਚ ਪਾ ਲਏ। ਹਾਂਜੀ, ਕੋਫਤੇ ਜੀ ਆਪਣੇ ਫਰਾਈ ਹੋ ਰਹੇ ਜੀ। ਆਪਾਂ ਇਹਨਾਂ ਨੂੰ ਉਲਟ ਪੁਲਟ ਕਰ ਦਾਂਗੇ, ਦੋਨੋਂ ਸਾਈਡਾਂ ਤੇ ਸੇਕ ਲਵਾ ਲਾਂਗੇ। ਐ ਨਹੀਂ ਲੱਗਦਾ ਜਿਵੇਂ ਗੁਲਾਬ ਜਾਮਣਾ ਹੁੰਦੀਆਂ ਨੇ। ਹਾਂਜੀ, ਕੋਫਤੇ ਜੀ ਆਪਣੇ ਫਰਾਈ ਹੋ ਚੁੱਕੇ ਹਨ। ਆਪਾਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ। ਹਾਂਜੀ, ਆਪਾਂ ਜੀਰਾ ਪਾ ਰਹੇ ਹਾਂ ਜੀ। ਤੜਕੇ ਲਈ ਤੇਲ ਆਪਣਾ ਗਰਮ ਹੋ ਚੁੱਕਿਆ। ਥੋੜੀ ਜਿਹੀ ਰਾਈ ਪਾ ਰਹੇ ਹਾਂ। ਹਾਂਜੀ, ਆਪਾਂ ਲਸਣ ਪਾ ਰਹੇ ਹਾਂ।
ਹਾਂਜੀ, ਨਾਲੇ ਜੀ ਆਪਾਂ ਪਿਆਜ਼ ਪਾ ਦਾਂਗੇ। ਪਿਆਜ਼ਾਂ ਦੇ ਵਿੱਚ ਆਪਾਂ ਨੇ ਨਾਲੇ ਜੀ ਹਰੇ ਪਸਣ ਲਸਣ ਦੇ ਪੱਤੇ ਲਏ ਨੇ। ਹਾਂਜੀ, ਇੱਕ ਚਮਚਾ ਜੀ ਆਪਾਂ ਵਿੱਚ ਪਾ ਰਹੇ ਹਾਂ ਬੇਸਣ ਦਾ। ਇਹਦੇ ਨਾਲ ਆਪਣੀ ਜੀ ਗਰੇਵੀ ਵੀ ਗਾੜੀ ਹੋ ਜੂਗੀ ਤੇ ਆਪਣੀ ਸਬਜ਼ੀ ਵੀ ਵਧੀਆ ਬਣ ਜੂਗੀ। ਹਾਂਜੀ, ਆਪਾਂ ਜੀ ਲਾਲ ਟਮਾਟਰ ਪਾ ਰਹੇ ਹਾਂ। ਹਾਂਜੀ, ਟਮਾਟਰਾਂ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਇਹਨਾਂ ਨੂੰ ਵੀ ਨਾਲੇ ਪਕਾ ਲਾਂਗੇ। ਹਾਂਜੀ, ਆਪਾਂ ਨੇ ਜਿਹੜੇ ਨਮਕ ਮਿਰਚ ਮਸਾਲੇ ਨੇ ਨਾਰਮਲ ਘੋਲ ਕੇ ਰੱਖੇ ਨੇ, ਉਹ ਵੀ ਨਾਲੇ ਪਾ ਦਾਂਗੇ। ਹਾਂਜੀ, ਮਸਾਲਿਆਂ ਨੂੰ ਵੀ ਨਾਲੇ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਇਸ ਤਰ੍ਹਾਂ ਆਪਣੀ ਸਬਜ਼ੀ ਵੀ ਵਧੀਆ ਬਣਦੀ ਹੈ ਜੀ, ਉਹਦੀ ਸ਼ਾਈਨਿੰਗ ਵੀ ਵਧੀਆ ਆਉਂਦੀ ਹੈ। ਹਾਂਜੀ, ਆਪਾਂ ਜੀ ਥੋੜ੍ਹੀ ਜਿਹੀ ਇਹਦੇ ਵਿੱਚ ਕਸੂਰੀ ਮੇਥੀ ਪਾ ਰਹੇ ਹਾਂ। ਹਾਂਜੀ, ਕਸੂਰੀ ਮੇਥੀ ਨੂੰ ਵੀ ਸਾਰੇ ਮਸਾਲੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਥੋੜ੍ਹਾ ਜਿਹਾ ਜੀ ਆਪਾਂ ਪਾਣੀ ਪਾ ਦਾਂਗੇ। ਪਾਣੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਆਪਣੀ ਗਰੇਵੀ ਜੀ ਜਿੰਨੀ ਵਧੀਆ ਹੋਊਗੀ, ਉਨੀ ਆਪਣੀ ਸਬਜ਼ੀ ਵਧੀਆ ਬਣੂਗੀ। ਹਾਂਜੀ, ਆਪਣੇ ਤੜਕੇ ਨੇ ਤੇਲ ਛੱਡਤਾ ਜੀ, ਗਰੇਵੀ ਆਪਣੀ ਬਣ ਕੇ ਤਿਆਰ ਆ। ਹਾਂਜੀ, ਆਪਾਂ ਜੀ ਇਹਦੇ ਵਿੱਚ ਪਾਣੀ ਪਾ ਦਾਂਗੇ। ਇੱਕ ਡੋਂਗਾ ਜੀ ਆਪਾਂ ਨੇ ਪਾਣੀ ਦਾ ਪਾਇਆ। ਸਾਰੇ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਇੱਕ ਡੋਂਗਾ ਜੀ ਆਪਾਂ ਪਾਣੀ ਦਾ ਹੋਰ ਪਾ ਦਾਂਗੇ। ਹਾਂਜੀ, ਚੰਗੀ ਤਰ੍ਹਾਂ ਜੀ ਮਿਕਸ ਕਰ ਦਾਂਗੇ। ਹਾਂਜੀ, ਆਪਾਂ ਜੀ ਢੱਕ ਦਾਂਗੇ, ਢੱਕ ਕੇ ਪਕਾਵਾਂਗੇ। ਹਾਂਜੀ, ਗਰੇਵੀ ਜੀ ਆਪਣੀ ਬਣ ਕੇ ਤਿਆਰ ਆ। ਆਪਾਂ ਇਹਦੇ ਵਿੱਚ ਕੋਫਤੇ ਪਾ ਰਹੇ ਹਾਂ। ਹਾਂਜੀ, ਢੱਕ ਦਾਂਗੇ, ਢੱਕ ਕੇ ਪਕਾ ਲਾਂਗੇ। ਹਾਂਜੀ, ਸਬਜ਼ੀ ਆਪਣੀ ਬਣ ਰਹੀ ਹੈ ਜੀ। ਆਪਾਂ ਵਿੱਚ ਵਿੱਚ ਇੱਕ ਦੋ ਵਾਰੀ ਚੈੱਕ ਕਰਦੇ ਹੋਏ ਸਬਜ਼ੀ ਨੂੰ ਹਿਲਾਉਂਦੇ ਰਹਾਂਗੇ। ਹਾਂਜੀ, ਆਪਾਂ ਸਬਜ਼ੀ ਨੂੰ ਢੱਕ ਦਾਂਗੇ ਜੀ, ਢੱਕ ਕੇ ਥੋੜ੍ਹਾ ਜਿਹਾ ਹੋਰ ਪਕਾ ਲਾਂਗੇ। ਹਾਂਜੀ, ਆਪਣੇ ਜੀ ਪਨੀਰ ਤੇ ਬੇਸਣ ਦੇ ਕੋਫਤਿਆਂ ਦੀ ਸਬਜ਼ੀ ਬਣ ਕੇ ਤਿਆਰ ਆ। ਆਪਾਂ ਨੇ ਧਨੀਆ ਪਾਤਾ। ਹਾਂਜੀ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।